ਆ ਦੇ ਆ ਪਤਾ ਨਹੀਂ
ਚਾਚੇ ਦੇ
ਆ ਦੇ ਆ ਦੇ
ਚਿਤਰਾਂ ਚੋਂ ਕੀ ਕੱਢਦਾ ਪਿਆ।
ਚਾਚੇ ਦੀ
ਆ ਨਹੀਂ ਉਹ ਜਿੱਥੇ ਉਹ ਰੱਖੀਦਾ ਉਹ ਪੱਟਣ ਦੇ ਉਹ ਦੇਖੋ ਜਿੱਥੇ ਦੀਵੇ ਰੱਖਦੇ ਆ ਲੋਹੇ ਦਾ। ਉਹਨੂੰ ਪਾਈ ਹੈ ਸੰਗਲੀ ਉਹ ਦੇਖੋ ਤਾਂ ਹੁਣ ਉਹ ਹੋਇਆ ਨਹੀਂ।
ਸ਼ਰਟ ਕਿਹਦੀ ਪਾਈ ਆ ਇਹਨੇ?
ਮੱਥਾ ਟੇਕਣ ਲੱਗ ਪਿਆ ਉਹ ਆਪ
ਲੈ ਵੀ ਕਿਆ ਬਾਤ ਨਹੀਂ ਇਹਨੂੰ ਛੱਡ ਦਿੰਨੇ ਆ ਇਹ ਵਿਚਾਰੇ
ਆ ਦੇ ਆ ਗਿਆ। ਆ ਗਿਆ ਆ ਗਿਆ ਨਹੀਂ ਛੱਡਣਾ ਨਹੀਂ ਇਹਨੇ ਚਪੇੜਾਂ ਲਾਣੀਆਂ ਇਹਨੂੰ ਕੱਲ ਮੈਂ ਲੱਭਣਾ ਇਹਨੂੰ।
ਵਿਚਾਰਾ ਮੱਥਾ ਟੇਕ ਕੇ ਚੋਰੀ ਕਰਦਾ ਇਹ ਤੇ ਚੰਗਾ ਬੰਦਾ ਆ।
ਕਿਆ ਪਾਪ ਨਾ ਲੱਗੂਗਾ। ਇਹਨੇ ਕੱਲ ਚਪੇੜਾਂ ਲਾਣੀਆਂ ਇਹ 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 ਫੇ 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 ਫੇ
ਦੇਖਣ ਡਿਆ ਮੈਦਾਨ ਸਾਫ਼ ਆ ਕਿ ਨਹੀਂ
ਇਹ ਤਾਂ ਮਨੂ ਦੇ ਚਾਚੇ ਦਾ ਨਹੀਂ ਪਤਾ ਲੱਗਾ ਉਹਨੂੰ।
ਇਹ ਉਹ ਦੇ ਉਹ ਦੇਖੋ ਪੱਟਿਆ ਨਹੀਂ ਗਿਆ।
ਮਨੂ ਨੇ ਮਨੂ ਨੇ ਚਪੇੜਾ ਲਾਉਣੀਆਂ ਉਹਦੇ।
ਇਹ ਇਹ ਉਹ ਸੰਗਲ ਪਾਇਆ ਉਹਨੂੰ ਉਹ ਦੇਖੋ। ਇਹ ਇਹ ਉਹ ਰੱਖਤਾ। ਆ ਜਾ ਹੁਣ ਇੱਧਰ ਨੂੰ। ਟੂਟੀ ਕੋਲ ਆ ਜਾ ਭਰਾਵਾ ਤੂੰ ਹੁਣ।
ਵੀਡੀਓ ਨਹੀਂ ਨਾ ਕਲੋਜ਼ ਅਪ ਕਰੋ।
ਕਲੋਜ਼ ਅਪ ਹੁਣ ਆਪਾਂ ਜੀ
ਇਹ ਉਹ ਫੇਰ ਚੱਲਾ ਉਹ ਦੇ ਇਹ ਉਹ ਸੰਗਲ ਪਾਇਆ। ਫੇਰ ਆ ਗਿਆ।
ਦੇਖਣ ਡਿਆ ਕੀ ਲੈ ਕੇ ਜਾਵਾਂ ਅੱਜ ਘਰੇ।
ਪੌੜੀ ਨਾ ਲੈ ਜਾਵੇ।
ਪੌੜੀ ਕੀ ਕਰ ਲੈਣੀ ਉਹਨੇ ਏਡੀ ਭਾਰੀ ਚੱਕ ਹੀ ਨਹੀਂ ਹੋਣੀ ਉਤੋਂ।
ਉਧਰ ਨੂੰ ਗਿਆ ਨਾ ਹੁਣ ਆਣਾ ਇਹਨੇ ਮੁੜ ਕੇ।
ਦੇਖਣ ਡਿਆ ਮੈਦਾਨ ਸਾਫ਼ ਆ ਕਿ ਨਹੀਂ।
ਉਹ ਚੱਪਲਾਂ ਲਾਤੀਆਂ। ਉਹ ਦੇ ਹੁਣ ਪੈਸੇ ਲੱਭੂਗਾ। ਬਾਬੇ ਤੋਂ ਮਾਫੀ ਮੰਗਦਾ ਪਿਆ।
ਤੇ ਉਹ ਪਾ ਲਈ ਜੇਬ ਚ ਪੈਸੇ ਵੀ ਲਏ ਉਹਨੇ।
ਮੱਥਾ ਟੇਕ ਕੇ।
ਹੁਣ ਦੇਖਦਾ ਮੂੰਹ ਕਲੋਜ਼ ਅਪ ਕਰ ਯਾਰ ਸਲੋ ਚ।
ਅੱਛਾ।
ਫਿਰ ਉਹ ਕਹਿੰਦਾ ਪਹਿਲਾਂ ਵੀਡੀਓ ਬਣਾ ਲਈ ਨਾ ਫੇਰ ਕਰ ਲਾਂਗੇ।
ਨਹੀਂ ਪਿੱਛੇ ਨੂੰ ਬੈਕ ਲੈ ਸਟਿਲ ਕਰਕੇ ਨਾ ਇਹਨੂੰ ਏਦਾਂ।
ਲੈ ਤੀਜੀ ਵਾਰ ਪਟਣ ਲੱਗਾ ਉਹ ਦੇਖੋ। ਆ- ਉਹ ਦੇ ਆ ਦੇ।
ਆ ਮੰਜਾ ਵੀ ਚੱਕ ਲਿਆ।
ਉਹ ਵੀ ਲੈ ਲਿਆ
ਲੈ
ਹਾਏ ਓਏ ਐਡਾ ਵੱਡਾ ਚੋਰ ਆ ਇਹ।
ਏਡਾ ਵੱਡਾ ਕਿ ਨਹੀਂ ਛੋਟਾ ਹੀ ਆ ਚੋਰ
ਹਮ।
ਹਜੇ ਵੱਡਾ ਹੋਣਾ ਇਹਨੇ। ਉਹ
ਮੇਰੇ ਗੋਡੇ ਦੀ ਅੱਧੀ ਚੱਪਣੀ ਤੇ ਬੈਠੀ ਹੋਈ ਸੀ। ਅੱਧੀ ਮੈਂ ਕਿਹਾ ਇਹਨਾਂ ਨੇ ਮੇਰੇ ਲਾ ਦੇਣੀ ਹੁਣ ਚੱਪਣੀ
ਇਹ ਆ
ਉਹ ਲੈ
ਉਹ ਮੈਂ ਕਿਹਾ ਮਿੱਠੂ ਮੈਨੂੰ ਬਚਾ ਤਾਂ ਇਹਨੂੰ ਪਤਾ ਲੱਗਾ ਕਿ।
ਅੱਜ ਵਿਚਾਰੇ ਨੇ ਬੜੀ ਮਿਹਨਤ ਕੀਤੀ ਅੱਜ।